ਅਕਸਰ ਹੀ ਕਿਹਾ ਜਾਂਦਾ ਹੈ ਕਿ ਜਿਸ ਨੂੰ ਕੰਮ ਕਰਨ ਦਾ ਤਰੀਕਾ, ਉਸ ਦਾ ਇੱਥੇ ਹੀ ਅਮਰੀਕਾ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਖੇਤ ਵਿੱਚ ਇੱਕ ਆਟੋ ਚੱਲਦਾ ਦਿਖਾਈ ਦੇ ਰਿਹਾ ਹੈ। ਦਰਅਸਲ ਇਹ ਆਟੋ ਇੱਕ ਕਿਸਾਨ ਪਰਿਵਾਰ ਦਾ ਹੈ। ਪਿਤਾ ਕਿਸਾਨ ਹੈ ਅਤੇ ਉਸ ਦਾ ਮੁੰਡਾ ਸ਼ਹਿਰ ਵਿੱਚ ਆਟੋ ਚਲਾਉਂਦਾ ਹੈ। ਦਰਅਸਲ ਇਸ ਕਿਸਾਨ ਨੇ ਆਪਣੇ ਖੇਤ ਵਿੱਚ ਸੁਹਾਗਾ ਮਾਰਨਾ ਸੀ, ਪਰ ਇਸ ਨੂੰ ਕੋਈ ਵੀ ਟਰੈਕਟਰ ਨਹੀਂ ਮਿਲਿਆ ਅਤੇ ਨਾ ਹੀ ਕੋਈ ਕਿਰਾਏ ਤੇ ਸੁਹਾਗਾ ਲਾਉਣ ਲਈ ਤਿਆਰ ਹੋਇਆ, ਜਿਸ ਤੋਂ ਬਾਅਦ ਇਸ ਕਿਸਾਨ ਦੇ ਪੁੱਤ ਨੇ ਆਟੋ ਪਿੱਛੇ ਹੀ ਜੁਗਾੜ ਲਾ ਕੇ ਸੁਹਾਗਾ ਤਿਆਰ ਕਰ ਦਿੱਤਾ ਅਤੇ ਆਪਣੇ ਖੇਤ ਵਿੱਚ ਆਟੋ ਨਾਲ ਹੀ ਸੁਹਾਗਾ ਲਾ ਦਿੱਤਾ। ਆਪਣਾ ਖੇਤ ਵੀ ਇਸ ਤਰ੍ਹਾਂ ਪੱਧਰ ਕਰ ਦਿੱਤਾ ਜਿਵੇਂ ਕਿ ਕੰਪਿਊਟਰ ਕਰਾ ਲੱਗਿਆ ਹੋਵੇ। ਸੋ ਬਹੁਤ ਸਾਰੇ ਲੋਕ ਇਹ ਕਹਿ ਕੇ ਕੰਮ ਕਰਨਾ ਛੱਡ ਦਿੰਦੇ ਨੇ ਕਿ ਸਾਡੇ ਕੋਲ ਕੰਮ ਕਰਨ ਦਾ ਸਾਧਨ ਨਹੀਂ, ਪਰ ਸਾਧਨ ਤਾਂ ਹਰ ਕਿਸੇ ਕੋਲ ਹੁੰਦਾ ਏ, ਬਸ ਉਸ ਨੂੰ ਦੇਖਣ ਅਤੇ ਉਸ ਦੇ ਨਾਲ ਕੰਮ ਕਰਨ ਦਾ ਢੰਗ ਹੋਣਾ ਚਾਹੀਦਾ ਏ। ਸੋ ਤੁਹਾਨੂੰ ਇਸ ਪਿਓ ਪੁੱਤ ਦਾ ਇਹ ਕੰਮ ਕਿਵੇਂ ਲੱਗਿਆ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।